ਕੱਲ੍ਹ ਦਿਹਾੜਾ ਲੰਘ ਕੇ ਗਿਆ ਹੈ, ਜਿਸ ਨੂੰ ਵੀਰ ਹੋਲੀ ਦੇ ਰੂਪ ਦੇ ਵਿੱਚ ਵੀ ਮਨਾਉਂਦੇ ਆ। ਭਾਈ ਜਿਨ੍ਹਾਂ ਦਾ ਉਹ ਦਿਨ ਹੈ ਉਹਨਾਂ ਨੂੰ ਮੁਬਾਰਕ ਹੈ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਕੱਚਿਆਂ ਰੰਗਾਂ ਦੇ ਵਿੱਚੋਂ ਕੱਢ ਕੇ ਤੇ ਪੱਕੇ ਰੰਗ ਦੇ ਨਾਲ ਜੋੜਨਾ ਕੀਤਾ। ਪੱਕਾ ਰੰਗ ਕੀ ਹੈ? ਮਹਾਰਾਜ ਕਹਿੰਦੇ ਮਜੀਠ ਦਾ ਰੰਗ ਪੱਕਾ ਹੈ। ਜਿਸ ਤਰ੍ਹਾਂ ਮਜੀਠ ਦਾ ਰੰਗ ਪੱਕਾ ਹੈ, ਇਸ ਤਰ੍ਹਾਂ ਪਰਮੇਸ਼ਰ ਦੇ ਜਿਹੜਾ ਨਾਮ ਦਾ ਰੰਗ ਹੈ ਉਹ ਪੱਕਾ ਹੈ। ਜਿਹਨੂੰ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਕਹਿੰਦੇ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਜਦੋਂ ਇਹ ਬਚਨ ਆਵੇਗਾ ਤੇ ਆਪਾਂ ਇਸ ਨੂੰ ਇਸ ਤਰ੍ਹਾਂ ਪੜ੍ਹਨਾ, ਜਾ ਕਉ, ਇਹਨੂੰ ਜਾਂ ਨਹੀਂ ਪੜ੍ਹਨਾ। ਜੇ ਜਾਂ ਪੜ੍ਹਾਂਗੇ ਤੇ ਉਹ ਫਿਰ ਹੋਰ ਹੋ ਜਾਏਗਾ। ਅਤੇ ਜਾ, ਜਾ ਕਰਤਾ ਉਹ ਪਰਮੇਸ਼ਰ, ਕਹਿੰਦੇ ਜਾ ਕਰਤਾ ਸਿਰਠੀ ਕੋ ਸਾਜੇ, ਜਿਵੇਂ ਆਪਾਂ ਪੜ੍ਹਦੇ ਆ ਨਾ ਜਪਜੀ ਸਾਹਿਬ ਦੇ ਵਿੱਚ ਆਉਂਦਾ ਆ, ਉਸੇ ਤਰ੍ਹਾਂ ਹੀ ਕਹਿੰਦੇ ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਹੁਣ ਸੂਰਾ ਕੌਣ ਹੈ? ਯੋਧਾ ਸੂਰਬੀਰ ਉਹ ਹੈ ਜਿਹਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਲੱਗ ਗਿਆ। ਤੇ ਨਾਮ ਦਾ ਰੰਗ ਕਦੋਂ ਲੱਗਣਾ? ਜਦੋਂ ਅਸੀਂ ਗੁਰੂ ਦੇ ਦੱਸੇ ਰਸਤੇ ਤੇ ਚੱਲਾਂਗੇ। ਤੇ ਜਿਹੜੇ ਹੋਲੀ ਦੇ ਕੱਚੇ ਰੰਗ ਆ, ਦਾਤਾਰ ਪਿਤਾ ਗੁਰਬਾਣੀ ਦੇ ਵਿੱਚ ਬਚਨ ਕਰਦੇ ਆਪ ਜੀ ਨੇ ਸ਼ਬਦ ਸਾਰਾ ਦਿਨ ਕੱਲ੍ਹ ਵੀ ਸਰਵਣ ਕੀਤੇ ਹੋਣੇ, ਅੱਜ ਵੀ ਗੁਰੂ ਕੇ ਪਿਆਰੇ ਸਰਵਣ ਕਰਵਾਉਣਗੇ। ਜਿਹਨੂੰ ਦਾਤਾ ਜੀ ਕਹਿੰਦੇ ਆ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਕਿ ਸੰਤਾਂ ਦੀ ਸੰਗਤ ਦੇ ਵਿੱਚ ਰਹਿ ਕੇ ਤੇ ਉਹਨਾਂ ਦੀ ਸੇਵਾ ਵੀ ਕੀਤੀ, ਸੰਗਤ ਦੀ ਸੇਵਾ ਕੀਤੀ, ਤੇ ਜਿਹੜਾ ਉਹ ਸੇਵਾ ਕਰ ਕਰਕੇ ਤੇ ਜਿਹੜਾ ਰੰਗ ਲੱਗ ਗਿਆ, ਅਤ ਲਾਲ ਦੇਵ ਦੈਵੀ ਗੁਣ, ਭਾਵ ਚੰਗੇ ਗੁਣ ਅੰਦਰ ਆ ਗਏ। ਕਿਉਂਕਿ ਸੰਗਤਾਂ ਤੇ ਬਹੁਤ ਜਾਂਦੀਆਂ, ਬੜੇ ਰੂਪ ਦੇ ਵਿੱਚ ਸੰਗਤ ਗਈ ਹੈ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ, ਪਰ ਜਿਹੜੇ ਉੱਥੇ ਲੰਗਰ ਦੀ ਸੇਵਾ ਕਰਦੇ ਪਏ ਆ ਉਹਨਾਂ ਦੀ ਹੋਲੀ ਹੈ। ਜਿਹੜੇ ਭਾਂਡਿਆਂ ਦੀ ਸੇਵਾ ਕਰਦੇ ਆ ਉਹਨਾਂ ਦੀ ਹੋਲੀ ਹੈ। ਜਿਹੜੇ ਕੋਈ ਜਲ ਦੀ ਸੇਵਾ ਕਰਦਾ ਹੈ, ਕੋਈ ਰਸਤੇ ਦੇ ਵਿੱਚ ਕਿਤੇ ਟ੍ਰੈਫਿਕ ਹੋ ਗਿਆ ਉਸ ਨੂੰ ਕੱਢ ਰਿਹਾ ਹੈ, ਕੋਈ ਜੋੜੇ ਘਰ ਦੇ ਵਿੱਚ ਸੇਵਾ ਕਰ ਰਿਹਾ ਹੈ, ਕੋਈ ਝਾੜੂ ਲਗਾ ਰਿਹਾ ਹੈ, ਕੋਈ ਦਰਬਾਰ ਦੇ ਵਿੱਚ ਸੰਗਤਾਂ ਦੇ ਵਾਸਤੇ ਕੋਈ ਪ੍ਰਬੰਧ ਕਰ ਰਿਹਾ ਹੈ, ਜੋ ਜੋ ਵੀ ਕੋਈ ਸੇਵਾ ਕਰਦਾ, ਦਾਤਾ ਜੀ ਕਹਿੰਦੇ ਉਹ ਉਹਨਾਂ ਦੀ ਹੈ ਹੋਲੀ। ਹੋਲੀ ਕੀਨੀ ਸੰਤ ਸੇਵ, ਜਿਹੜਾ ਸੇਵਾ ਦੇ ਵਿੱਚ ਲੱਗਾ ਤੇ ਫਿਰ ਉਹਦਾ ਫਲ ਸਰੂਪ ਕੀ ਆਉਂਦਾ ਹੈ? ਰੰਗ ਲਾਗਾ ਅਤਲਾਲ ਦੇਵ। ਮੁਬਾਰਕ ਹੈ ਜਿਹੜੀਆਂ ਸੰਗਤਾਂ ਜਾਂਦੀਆਂ ਨੇ, ਜਿਹੜੇ ਤੇ ਸਿੱਖੀ ਦੇ ਵਿੱਚ ਪਰਪੱਕ ਹੋ ਗਏ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੋ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਹੈ। ਹੋਲ ਦਾ ਮਤਲਬ ਹੈ, ਕਿਉਂਕਿ ਅਰਬੀ ਦਾ ਸ਼ਬਦ ਹੈ, ਇਹਦਾ ਮਤਲਬ ਹੈ ਹੱਲਾ ਕਰਨਾ। ਹੋਲਾ ਮਹੱਲਾ ਦਾਤੇ ਨੇ ਤਾਂ ਬਖਸ਼ਿਸ਼ ਕੀਤਾ। ਇਹ ਇੱਕ ਦਿਨ ਦੇ ਵਿੱਚ ਹੀ ਗੱਲ ਨਹੀਂ ਹੋਈ, ਕਿਉਂਕਿ ਕਲਗੀਧਰ ਪਿਤਾ ਮਹਾਰਾਜ ਜੀ ਪਟਨਾ ਸਾਹਿਬ ਦੀ ਧਰਤੀ ਤੇ ਹੈ, ਤੇ ਪਟਨਾ ਸਾਹਿਬ ਦੀ ਧਰਤੀ ਦੇ ਉੱਪਰ ਬਚਪਨ ਦੇ ਵਿੱਚ ਜਦੋਂ ਮਹਾਰਾਜ ਦਰਿਆ ਦੇ ਕੰਢੇ ਤੇ ਜਾਂਦੇ ਆ ਤੇ ਉੱਥੇ ਜਾ ਕੇ ਨਾਲ ਬੱਚਿਆਂ ਨੂੰ ਲੈਂਦੇ ਆ, ਤੇ ਮਾਲਕ ਬੱਚਿਆਂ ਨੂੰ ਲੈ ਕੇ ਦੋ ਟੋਲੀਆਂ ਬਣਾ ਲੈਂਦੇ ਆ ਤੇ ਇੱਕ ਦੂਜੇ ਦੇ ਉੱਪਰ ਜਲ ਸੁੱਟਦੇ ਆ। ਇੱਕ ਟੋਲੀ ਦੂਸਰੇ ਤੇ ਜਲ ਸੁੱਟਦੀ ਹੈ, ਦੂਸਰੀ ਦੂਸਰੇ ਤੇ ਸੁੱਟਦੀ ਹੈ। ਹੁਣ ਉਹਦੇ ਵਿੱਚੋਂ ਜਿਹੜਾ ਜਲ ਸੁੱਟਦਾ ਸੁੱਟਦਾ ਇੱਕ ਟੋਲੀ ਜਿਹੜੀ ਹਾਰ ਜਾਂਦੀ, ਉਹ ਮੰਨ ਲਓ ਬਾਹਰ ਆ ਜਾਂਦੀ, ਦੂਸਰੀ ਟੋਲੀ ਜਿੱਤ ਜਾਂਦੀ। ਫਿਰ ਉਹ ਪਾਣੀ ਸੁੱਟਣ ਤੋਂ ਬਾਅਦ ਗਲੇਲਿਆਂ ਦੀ ਗੱਲ ਆ ਜਾਂਦੀ ਆ। ਗਲੇਲਿਆਂ ਤੋਂ ਬਾਅਦ ਫਿਰ ਤੀਰਾਂ ਦੀ ਗੱਲ ਵੀ ਆਉਂਦੀ ਹੈ। ਹੁਣ ਮਾਲਕ ਨੇ ਸਾਨੂੰ ਬਚਪਨ ਦੇ ਵਿੱਚ ਹੀ ਇਹ ਕੌਤਕ ਕਰਕੇ ਸਾਨੂੰ ਸਮਝਾ ਦਿੱਤਾ ਉਹਨਾਂ ਖੇਡਾਂ ਦੇ ਵਿੱਚ ਹੀ। ਤੇ ਪਰ ਅੱਜ ਸਾਡੀ ਤਰਾਸਦੀ, ਅਸੀਂ ਇਸ ਕੌਮੀ ਤਿਉਹਾਰ ਨੂੰ ਜੋ ਮਾਲਕ ਨੇ ਸਾਨੂੰ ਬਖਸ਼ਿਸ਼ ਕੀਤੀ, ਅਸੀਂ ਉਹਨੂੰ ਖੇਡ ਬਣਾ ਲਿਆ। ਅਸੀਂ ਹੋਲੇ ਮਹੱਲੇ ਨੂੰ ਹੀ ਖੇਡ ਬਣਾ ਲਿਆ। ਮੁਬਾਰਕ ਨੇ ਜਿਹੜੇ ਲੋਕ ਜਾ ਰਹੇ ਨੌਜਵਾਨ, ਉਹਨਾਂ ਨੂੰ ਵੀ ਬੇਨਤੀ ਆ ਕਿ ਭਾਈ ਜਾਓ, ਵੱਡੇ ਭਾਗ ਨੇ ਤੁਹਾਡੇ। ਕੋਈ ਪਤਾ ਨਹੀਂ ਕਿਹੜੇ ਵੇਲੇ ਪਰਮੇਸ਼ਰ ਨੇ ਕਿੱਥੇ ਕਿਸੇ ਨੂੰ ਰੰਗ ਲਗਾ ਦੇਣਾ।
ਵਾਹਿਗੁਰੂ।
ਗੁਰਬਾਣੀ ਦੇ ਬਚਨ ਨੇ, ਰੰਗ ਲਾਗਤ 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 ਹੈ। ਰੰਗ ਲੱਗਦਿਆਂ ਲੱਗਦਿਆਂ ਲੱਗ ਜਾਂਦਾ ਤੇ ਉਹ ਰੰਗ ਲੱਗਦਾ ਆ ਜਿਹਦੀ ਮਾਲਕ ਗੱਲ ਕਰ ਰਹੇ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਤ ਹੈ ਸੂਰਾ। ਫਿਰ ਦਾਤਾ ਜੀ ਕਹਿੰਦੇ, ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ।
ਠੀਕ।
ਜਿਹੜਾ ਰੰਗ ਉਹ ਮਾਲਕ ਚੜਾ ਦਿੰਦਾ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ।
ਨਾਨਕ।
ਤੇ ਇਹ ਕੀਤੇ ਸਾਰੇ ਉਸਨੇ ਆਪ ਹੀ ਨੇ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਉਹ ਸਾਰਾ ਕੁਝ ਆਪ ਹੀ ਕਰ ਰਿਹਾ ਪਰਮੇਸ਼ਰ ਵਾਹਿਗੁਰੂ। ਤੇ ਜਦੋਂ ਭਾਈ ਨੰਦ ਲਾਲ ਜੀ ਉਸਤਤ ਲਿਖਦੇ ਆ ਨਾ ਕਲਗੀਧਰ ਪਿਤਾ ਮਹਾਰਾਜ ਜੀ, ਲਿਖਦੇ ਉਹ ਵੀ ਆ, ਕਹਿੰਦੇ ਮੈਂ ਜਦੋਂ ਵੇਹਨਾ ਤੇ ਮਾਲਕ ਦੀਆਂ ਜਿਹੜੀ ਬਖਸ਼ਿਸ਼, ਜਿਹੜੀ ਮਿਹਰ ਦਾ ਰੰਗ ਪੈਂਦਾ ਜਿਸ ਇਨਸਾਨ ਦੇ ਉੱਪਰ, ਮਾਲਕ ਜਿਹਦੇ ਵੱਲ ਤੱਕ ਲੈਂਦੇ ਆ, ਜਿਹਦੇ ਉੱਪਰ ਆਪਣੀ ਨਜ਼ਰੇ ਇਨਾਇਤ ਦਾ ਰੰਗ ਪਾ ਦਿੰਦੇ ਆ। ਵੈਸੇ ਬਚਨ ਉਹਨਾਂ ਨੇ ਵੀ ਕੀਤੇ ਆ, ਜਹ ਪਿਚਕਾਰੀਏ ਪੁਰ ਜਾਫਰਾਨੀ, ਉਹਨਾਂ ਨੇ ਵੀ ਕਿਹਾ ਕਿ ਮਾਲਕ ਦੇ ਹੱਥਾਂ ਦੇ ਵਿੱਚ ਜਿਹੜੀ ਪਿਚਕਾਰੀ ਪਕੜੀ ਆ, ਤੇ ਜਾਫਰਾਨੀ ਰੰਗ ਉਹਨਾਂ ਨੇ ਉਹ ਰੰਗ ਦੀ ਗੱਲ ਕੀਤੀ ਆ ਜਿਹਦੇ ਵਿੱਚ ਸਾਰੇ ਗੁਣ ਆ, ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਹਰ ਬੇਰੰਗ ਨੂੰ ਜਿਹਦੇ ਵਿੱਚ ਕੋਈ ਰੰਗ ਨਹੀਂ, ਉਹਦੇ ਵਿੱਚ ਰੰਗ ਭਰਨ ਦੀ ਸ਼ਮਤਾ ਰੱਖਦੇ ਆ ਕਲਗੀਧਰ ਪਿਤਾ ਮਹਾਰਾਜ। ਐਸਾ ਰੰਗ ਚਾੜ੍ਹ ਦਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜਿਹਦੇ ਉੱਪਰ ਮਿਹਰ ਕਰ ਦਿੰਦੇ ਆ। ਤੇ ਉਹ ਰੰਗ ਜਦੋਂ ਚੜ੍ਹਦਾ ਆ ਤੇ ਉਹ ਮਹਾਰਾਜ ਜਿਹਨੂੰ ਰੰਗ ਚੜਾ ਦਿੰਦੇ ਆ, ਫਿਰ ਭਾਵੇਂ ਉਹ ਆਰਿਆਂ ਦੇ ਅੱਗੇ ਆ ਜੇ, ਉਹ ਰੂੰ ਦੇ ਵਿੱਚ ਵਲੇਟਿਆ ਜਾਵੇ, ਉਹ ਦੇਗਾਂ ਦੇ ਵਿੱਚ ਬੈਠ ਜਾਵੇ, ਉਹਨੂੰ ਰੁੱਖਾਂ ਦੇ ਨਾਲ ਬੰਨ੍ਹ ਕੇ ਪੁੱਠੀਆਂ ਖੱਲਾਂ ਲਾਹ ਦਿੱਤੀਆਂ ਜਾਣ, ਉਹ ਗੁਰੂ ਕੇ ਪਿਆਰੇ ਰੇਲਾਂ ਦੇ ਇੰਜਣ ਰੋਕ ਦਿੰਦੇ ਆ, ਉਹ ਰੰਗ ਚੜ੍ਹਿਆ ਬੰਦ ਬੰਦ ਕਟਵਾ ਲੈਂਦੇ ਆ, ਉਹ ਰੰਗ ਚੜ੍ਹਿਆ ਤੇ ਆਪਣੇ ਬੱਚਿਆਂ ਦੇ ਛੋਟੇ ਛੋਟੇ ਟੋਟੇ ਕਰਵਾ ਕੇ ਤੇ ਝੋਲੀਆਂ ਦੇ ਵਿੱਚ ਬੀਬੀਆਂ ਪਵਾ ਲੈਂਦੀਆਂ ਤੇ ਬੱਚੇ ਨੇਜਿਆਂ ਤੇ ਵੀ ਟੰਗ ਦਿੱਤੇ ਜਾਂਦੇ ਆ। ਫਿਰ ਉਹ ਰੰਗ ਚੜ੍ਹਿਆ ਤੇ ਪੁੱਤਰ ਦਾ ਕਲੇਜਾ ਕੱਢ ਕੇ ਤੇ ਮੁਖ ਦੇ ਵਿੱਚ ਵੀ ਪਾ ਦਿੱਤਾ ਜਾਂਦਾ ਤੇ ਸੀ ਗੁਰੂ ਕੇ ਪਿਆਰੇ ਫਿਰ ਵੀ ਨਹੀਂ ਕਰਦੇ। ਤੇ ਅੱਜ ਅਸੀਂ ਕਿਹੜੇ ਰੰਗਾਂ ਦੇ ਵਿੱਚ ਪੈ ਗਏ? ਮਾਲਕ ਬਖਸ਼ਿਸ਼ ਕਰਕੇ ਕਹਿੰਦੇ ਆ ਕਿ ਜਿੰਨਾ ਚਿਰ ਤੱਕ ਤੁਹਾਨੂੰ ਜੋ ਮੈਂ ਦੱਸੀ ਹੈ, ਗੱਲ ਸਮਝਾਈ ਹੈ, ਜੇ ਉਹਦੇ ਉੱਪਰ ਪਹਿਰਾ ਦਿੰਦੇ ਰਹੋਗੇ ਤੇ ਮੇਰਾ ਸਾਰਾ ਹੀ ਤੇਜ ਤੁਹਾਡੇ ਲਈ ਕੁਰਬਾਨ ਹੈ। ਕਲਗੀਧਰ ਪਿਤਾ ਮਹਾਰਾਜ ਜੀ। ਤੇ ਕਲਗੀਧਰ ਪਿਤਾ ਮਹਾਰਾਜ ਜੀ ਦਾ ਪ੍ਰਤਾਪ ਤੇਜ ਕਿੰਨਾ ਹੈ ਅਸੀਂ ਜਾਣਦੇ ਹਾਂ। ਚਾਹੇ ਸਾਰਾ ਸੰਸਾਰ ਖਲਕਤ ਇੱਕ ਪਾਸੇ ਹੋ ਜਾਵੇ, ਉਹ ਪ੍ਰਤਾਪ ਨੂੰ ਝੱਲ ਨਹੀਂ ਸਕਦੀ।
ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਕਹਿੰਦੇ ਜਿੰਨਾ ਚਿਰ ਤੱਕ ਇਹ ਨਿਆਰਾ ਰਹੇਗਾ, ਮੇਰਾ ਤੇਜ ਸਾਰਾ ਪ੍ਰਤਾਪ ਇਹਨਾਂ ਦੇ ਵਾਸਤੇ ਨਿਸ਼ਾਵਰ ਹੈ। ਜਬ ਗਏ ਵਿਪਰ ਇਨਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਪ੍ਰਤੀਤ।
ਪਰ ਜਦੋਂ ਇਹਨਾਂ ਨੇ ਇਹ ਰਸਤਾ ਛੱਡ ਦਿੱਤਾ ਤੇ ਫਿਰ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰ ਸਕਦਾ। ਤੇ ਅੱਜ ਸਾਰਾ ਜ਼ੋਰ ਲੱਗਿਆ ਆ, ਇਸੇ ਕੰਮ ਤੇ ਜ਼ੋਰ ਲੱਗਿਆ ਆ। ਸਾਡੇ ਨਿਸ਼ਾਨ ਵੀ ਚੁੱਭਦੇ ਆ ਉਹਨਾਂ ਲੋਕਾਂ ਨੂੰ, ਪਰ ਇਹ ਨਹੀਂ ਪਤਾ ਜੇ ਇਹ ਨਿਸ਼ਾਨ ਨਾ ਹੁੰਦੇ, ਪਰਚਮ ਨਾ ਝੂਲਦੇ, ਤੇ ਇਹ ਦੇਸ਼ ਤੇ ਕੀ, ਇਸ ਧਰਤੀ ਦੇ ਉੱਪਰ ਇਹ ਦੇਸ਼ ਦਾ ਕੋਈ ਨਾਮੋ ਨਿਸ਼ਾਨ ਤੱਕ ਨਹੀਂ ਸੀ ਹੋਣਾ ਜੇ ਉਹ ਪਰਚਮ ਨਾ ਝੂਲਦੇ।
ਵਾਹਿਗੁਰੂ।
ਇਹ ਕਲਗੀਧਰ ਪਿਤਾ ਮਹਾਰਾਜ ਜੀ ਦੀ ਬਦੌਲਤ ਹੈ। ਹੋਲਾ ਮਹੱਲਾ ਮਾਲਕ ਨੇ ਉੱਥੋਂ ਪਟਨਾ ਸਾਹਿਬ ਦੀ ਧਰਤੀ ਤੋਂ ਹੀ ਸ਼ੁਰੂਆਤ ਕਰ ਦਿੱਤੀ। ਡਾਕਟਰ ਜੱਗੀ ਜੀ ਲਿਖਦੇ ਆ ਕਿ ਸੱਤ ਦਿਨ ਦਾ ਹੋਲਾ ਮਹੱਲਾ ਹੋਇਆ ਕਰਦਾ। ਜਦੋਂ ਕਲਗੀਧਰ ਪਿਤਾ ਮਹਾਰਾਜ ਆਪਣੀ ਹਯਾਤੀ ਦੇ ਵਿੱਚ, ਜਦੋਂ ਸਤਾਰਾਂ ਸੌ ਇੱਕ ਦੇ ਵਿੱਚ ਇਹ ਸ਼ੁਰੂ ਹੋਇਆ, ਸੰਗਤਾਂ ਆਉਂਦੀਆਂ, ਜਿੱਥੇ ਜਿੱਥੇ ਵੀ ਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸੱਦਾ ਜਾਂਦਾ ਸੰਗਤ ਆਉਂਦੀ, ਸੰਗਤ ਦਾ ਜੋੜ ਮੇਲ ਹੁੰਦਾ, ਸਾਰਾ ਦਿਨ ਕੀਰਤਨ ਹੁੰਦਾ, ਅੰਮ੍ਰਿਤ ਵੇਲੇ ਆਸਾ ਕੀ ਵਾਰ ਦਾ ਜਾਪ ਹੁੰਦਾ, ਨਿਤਨੇਮ ਹੁੰਦਾ, ਗੁਰਬਾਣੀ ਪੜ੍ਹੀ ਜਾਂਦੀ, ਕਲਗੀਧਰ ਪਿਤਾ ਮਹਾਰਾਜ ਵਿੱਚ ਆਪ ਬੈਠਦੇ, ਸੰਪੂਰਨਤਾ ਹੁੰਦੀ। ਦਿਨ ਦਾ ਚੜ੍ਹਾਅ ਹੁੰਦਾ, ਦਿਨ ਵੇਲੇ ਜਿਹੜਾ ਹੋਲਾ ਤੇ ਮਹੱਲਾ, ਭਾਵ ਹੱਲਾ ਕਰਨਾ ਤੇ ਮਹੱਲਾ ਫਿਰ ਉਸ ਜਗ੍ਹਾ ਦੇ ਉੱਪਰ ਕਾਬਜ ਹੋ ਜਾਣਾ, ਕੱਚੇ ਰੰਗਾਂ ਦੀ ਗੱਲ ਨਹੀਂ। ਫਿਰ ਉਸ ਜਗ੍ਹਾ ਦੇ ਉੱਪਰ ਕਾਬਜ ਹੋ ਜਾਣਾ, ਦੋ ਟੋਲੀਆਂ ਬਣਾ ਦਿੱਤੀਆਂ ਜਾਣੀਆਂ, ਇੱਕ ਤੇ ਜੰਗੀ ਅਭਿਆਸ ਹੈ ਤੇ ਦੋ ਟੋਲੀਆਂ ਸਿੱਖਾਂ ਦੀਆਂ ਆਪਸ ਦੇ ਵਿੱਚ ਬਣਾ ਕੇ ਤੇ ਉਹਨਾਂ ਨੇ ਜਿਸ ਤਰ੍ਹਾਂ ਯੁੱਧ ਹੁੰਦਾ, ਕਿਉਂਕਿ ਇਹ ਤੇ ਸ਼ੁਰੂ ਤੋਂ ਹੀ ਗੁਰੂ ਘਰ ਦੇ ਵਿੱਚ ਰਵਾਇਤ ਰਹੀ ਹੈ, ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸਰੀਰ ਨੂੰ ਨਰੋਏ ਰੱਖਣ ਦੇ ਵਾਸਤੇ ਮੱਲ ਅਖਾੜਾ ਬਣਾਇਆ ਖਡੂਰ ਸਾਹਿਬ ਦੀ ਧਰਤੀ ਤੇ। ਮਾਤਾ ਖੀਵੀ ਜੀ ਨੇ ਪਰਮੇਸ਼ਰ ਦੀ ਕਿਰਪਾ ਦੇ ਸਦਕਾ ਫਿਰ ਲੰਗਰ ਦੇ ਵਿੱਚ ਘਿਓ ਵਾਲੀ ਖੀਰ ਵਰਤਾਈ ਜਾਣੀ, ਇਹ ਵੀ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ। ਕਿਉਂਕਿ ਜਿੰਨਾ ਚਿਰ ਤੱਕ ਸਰੀਰ ਨਰੋਇਆ ਨਹੀਂ, ਓਨਾ ਚਿਰ ਤੱਕ ਭਗਤੀ ਵੀ ਨਹੀਂ ਹੋ ਸਕਦੀ। ਸਰੀਰ ਵੀ ਨਰੋਇਆ ਹੋਣਾ ਜ਼ਰੂਰੀ ਆ। ਸਰੀਰ ਨਰੋਇਆ ਹੈ, ਨਾਲ ਭਗਤੀ ਹੋਵੇਗੀ ਤੇ ਨਾਲ ਸੇਵਾ ਹੋਵੇਗੀ। ਸੇਵਾ ਬੰਦਾ ਫੇਰ ਕਰ ਸਕਦਾ। ਹੁਣ ਉੱਥੇ ਜੰਗੀ ਅਭਿਆਸ ਹੋਣੇ, ਜਿਸ ਟੋਲੇ ਨੇ ਜਿੱਤ ਜਾਣਾ, ਕਲਗੀਧਰ ਪਿਤਾ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਨਿਵਾਜਣਾ ਤੇ ਜਿਹੜਾ ਦੂਸਰਾ ਟੋਲਾ ਸੀ ਉਸ ਨੂੰ ਵੀ ਨਿਵਾਜਣਾ। ਨਿਤ ਇਸੇ ਤਰ੍ਹਾਂ ਹੀ ਕਿਰਿਆ ਸੱਤ ਦਿਨ ਲਗਾਤਾਰ ਚੱਲਦੀ ਰਹਿਣੀ, ਜਿੱਥੋਂ ਇਹ ਸ਼ੁਰੂ ਹੋਏ ਹੋਲਾ ਤੇ ਮਹੱਲਾ। ਕਿਉਂਕਿ ਮਾਲਕ ਨੇ ਇਸ ਚੀਜ਼ ਨੂੰ ਜਿੰਦਾ ਰੱਖਣ ਦੇ ਵਾਸਤੇ, ਕਿਉਂਕਿ ਜਿਹੜੇ ਲੋਕ ਦੱਬੇ ਕੁਚਲੇ ਸੀ ਨਾ, ਬਿਲਕੁਲ ਹੇਠਾਂ ਗਿਲਾਨੀ ਦੇ ਵਿੱਚ ਚਲੇ ਗਏ ਕਿ ਅਸੀਂ ਕਰ ਹੀ ਕੁਝ ਨਹੀਂ ਜੀ ਸਕਦੇ। ਮਾਲਕ ਨੇ ਕਿਹਾ ਸੀ ਕਿ ਇਨ ਸਿੱਖ, ਇਨ ਗਰੀਬ ਸਿੱਖਨ ਕੋ ਮੈਂ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਹਨਾਂ ਨੂੰ ਮੈਂ ਪਾਤਸ਼ਾਹੀ ਦੇਵਾਂਗਾ। ਜਿਹੜੇ ਕਹਿੰਦੇ ਸੀਗੇ ਅਸੀਂ ਤੇ ਕਦੇ ਲੜੇ ਹੀ ਨਹੀਂ, ਮਾਲਕ ਨੇ ਉਹਨਾਂ ਦੇ ਹੱਥ ਤੇ ਗਾਂ ਕਟਾਰੇ ਦੇ ਕਰਕੇ। ਤੇ ਐਸੇ ਗੁਰੂ ਕੇ ਪਿਆਰੇ ਵੀ ਆ, ਜਦੋਂ ਸ਼ਸਤਰ ਨਹੀਂ ਸੀ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਉਹ ਕਹਿੰਦੇ ਸੀ ਕਿ ਖਾਲਸਾ ਰਾਜ ਕਾਇਮ ਹੋ ਗਿਆ। ਉਹਨਾਂ ਨੇ ਉੱਥੇ ਹੀ ਖਾਲਸਾ ਰਾਜ ਕਾਇਮ ਕਰ ਦਿੱਤਾ ਸੀ। ਮਾਲਕ ਨੇ ਗੁਰਿਆਈ ਬਖਸ਼ਿਸ਼ ਕੀਤੀ। ਆਪਾਂ ਬਚਨ ਕਲਗੀਧਰ ਪਿਤਾ ਮਹਾਰਾਜ ਜੀ ਦੇ ਪੜ੍ਹਦੇ ਹਾਂ, ਕਹਿਓ ਕਿਰਪਾ ਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਕਹਿੰਦੇ ਲੋਕਾਂ ਦੀ ਤੇ ਹੋਲੀ ਹੋ ਸਕਦੀ ਆ, ਕਿਉਂਕਿ ਲੋਕ ਜਦੋਂ ਐਸੇ ਤਿਉਹਾਰ ਮਨਾਉਂਦੇ ਆ, ਸਿਆਣੇ ਪੁਰਖਾਂ ਨੇ, ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਉਣ ਦੇ ਵਾਸਤੇ ਐਸੇ ਦਿਨ ਵੀ ਚੁਣੇ ਤੇ ਭਾਈ ਤੁਸੀਂ ਆਹ ਕਾਰਜ ਕਰੋ, ਪੁੱਠੇ ਕਾਰਜਾਂ ਦੇ ਵਿੱਚ ਨਾ ਪਾਓ। ਗੁਰੂ ਨਾਨਕ ਦੇਵ ਮਹਾਰਾਜ ਆਪਣੀ ਹਯਾਤੀ ਦੇ ਵਿੱਚ ਰਹੇ ਤੇ ਉਹਨਾਂ ਨੂੰ ਕਹਿੰਦੇ ਚਾਅ ਚੜ੍ਹ ਜਾਂਦਾ ਸੀ, ਜਿਵੇਂ ਜਦੋਂ ਕਿਤੇ ਮੇਲਾ ਹੁੰਦਾ। ਹੁਣ ਵਾਲੇ ਮੇਲੇ ਨਹੀਂ ਕਿ ਮੇਲਾ ਜਾਓ ਤੇ ਮੌਜ ਮਸਤੀਆਂ ਕਰਕੇ ਵੇਖ ਕੇ ਤੇ ਆ ਜਾਓ, ਨਾ। ਮਹਾਰਾਜ ਮੇਲਿਆਂ ਤੇ ਜਾਂਦੇ, ਚਾਹੇ ਉਹ ਹਰਿਦੁਆਰ ਹੋਵੇ, ਚਾਹੇ ਜਗਨਨਾਥਪੁਰੀ ਹੋਵੇ, ਚਾਹੇ ਕਾਬਾ ਮੱਕਾ ਹੋਵੇ, ਚਾਹੇ ਹੋਰ ਕੋਈ ਜਗ੍ਹਾ ਹੋਵੇ, ਮਾਲਕ ਜਾਂਦੇ ਤੇ ਉੱਥੇ ਜਾ ਕੇ ਸੰਦੇਸ਼ ਦਿੰਦੇ ਕਿ ਭਾਈ ਸੱਚ ਦੇ ਨਾਲ ਜੁੜੋ। ਜਿੱਥੇ ਬਹੁਤ ਵੱਡੇ ਰੂਪ ਦੇ ਵਿੱਚ ਇਕੱਠ ਹੁੰਦਾ ਤੇ ਦਾਤਾ ਜੀ ਉਹਨਾਂ ਨੂੰ ਨਾਲ ਜੋੜਦੇ। ਤੇ ਇਸੇ ਨੂੰ ਮੁੱਖ ਰੱਖਦਿਆਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਪਾਰੋ ਜੀ ਨੇ ਬੇਨਤੀ ਕੀਤੀ ਕਿ ਜਦੋਂ ਮੇਲ ਜੋੜ ਹੋਊਗਾ, ਦੂਰ ਦਰਾਡਿਓਂ ਸਿੱਖ ਆ ਕੇ ਮਿਲਣਗੇ, ਮਿਲ ਕੇ ਬੈਠਣਗੇ, ਆਪਸ ਦੇ ਵਿੱਚ ਗੁਰਮਤਾ ਕਰਨਗੇ, ਵਿਚਾਰਾਂ ਕਰਨਗੇ, ਗੁਰਬਾਣੀ ਦਾ ਅਭਿਆਸ ਕਰਨਗੇ, ਗੁਰੂ ਨੂੰ ਯਾਦ ਕਰਨਗੇ, ਇਤਿਹਾਸ ਨੂੰ ਪੜ੍ਹਨਗੇ ਤੇ ਸਿੱਖੀ ਦੇ ਵਿੱਚ ਵਾਧਾ ਹੋਵੇਗਾ। ਪਹਿਲਾ ਮੇਲ ਜੋੜ ਸੀ ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੋਇਆ। ਭਾਈ ਪਾਰੋ ਜੀ ਨੇ ਬੇਨਤੀ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਅਗਵਾਈ ਦੇ ਹੇਠ ਹੋਇਆ। ਫਿਰ ਜਦੋਂ ਛੇਵੇਂ ਪਾਤਸ਼ਾਹ ਗੁਰਦੇਵ ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੇ ਆ, ਉਸ ਸਮੇਂ ਵੀ ਦੀਪਮਾਲਾ ਕੀਤੀ, ਉਸ ਜਗ੍ਹਾ ਤੇ ਵੀ ਫਿਰ ਮੇਲ ਜੋੜ ਸੀ ਜਿਹੜਾ ਉਹ ਪ੍ਰਾਰੰਭ ਹੋਇਆ।
ਇਸ ਤਰ੍ਹਾਂ ਧੰਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਵੀ ਸੇਧ ਦਿੰਦਿਆਂ ਜੋ ਹੋਲਾ ਮਹੱਲਾ ਬਣਾਇਆ ਕਿ ਸਿੱਖਾਂ ਦੇ ਵਿੱਚ ਜਿੱਥੇ ਜਜ਼ਬਾ ਰਵੇ ਨਾਮ ਜਪਣ ਦਾ, ਜਿੱਥੇ ਜਜ਼ਬਾ ਰਵੇ ਸਦੈਵ ਜੰਗ ਦੇ ਵਾਸਤੇ ਤਿਆਰ ਰਹਿਣ ਦਾ, ਜਿੱਥੇ ਹਿਰਦੇ ਦੇ ਅੰਦਰ ਜਜ਼ਬਾ ਰਵੇ ਕਿ ਅਸੀਂ ਨਾਮ ਵੀ ਜਪਣਾ ਹੈ, ਕਿਉਂਕਿ ਨਾਮ ਵੀ ਭਾਗਾਂ ਵਾਲੇ ਬਹੁਤ ਜ਼ਰੂਰੀ ਹੈ। ਜੇ ਨਾਮ ਨਹੀਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਤੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ, ਮਾਈਨਸ ਹੈ, ਸ਼ੂਨਯ ਹੈ, ਜ਼ੀਰੋ ਹੈ। ਕਿਉਂਕਿ ਕਲਗੀਧਰ ਪਿਤਾ ਮਹਾਰਾਜ ਜੀ ਨੇ ਨਾਮ ਨੂੰ ਵਡਿਆਈ ਦਿੱਤੀ ਕਿ ਨਾਮ ਦੇ ਵਿੱਚ ਹੀ ਸਾਰਾ ਕੁਝ ਹੈ ਭਾਈ, ਨਾਮ ਜਪਣਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜਿੱਥੇ ਐਸੇ ਕੌਮੀ ਤਿਉਹਾਰ ਦੀਆਂ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਨਾਲ ਹੀ ਦਿੱਲੀ ਫਤਿਹ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਆਪਾਂ ਸ਼ਾਮ ਦੇ ਦੀਵਾਨਾਂ ਦੇ ਅੰਦਰ ਜੋ ਦਿੱਲੀ ਫਤਿਹ ਦਿਵਸ ਹੈ ਉਸ ਦੀ ਸਾਂਝ ਪਾਉਣ ਦੀ ਯਤਨ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਮਤ ਕਰਨ, ਸਾਡੀ ਝੋਲੀ ਦੇ ਵਿੱਚ ਵੀ ਨਾਮ ਦੀ ਦਾਤ ਪਾ ਕੇ ਨਿਵਾਜਣ, ਤਾਂ ਜੋ ਸਾਡਾ ਵੀ ਇੱਥੇ ਆਇਆ ਹੈ ਜੋ ਸਫਲਾ ਹੋ ਸਕਿਆ। ਗੁਰੂ ਸਵਾਰਿਆਂ ਪਾਸੋਂ ਹਰ ਜਸ ਕੀਰਤਨ ਸਰਵਣ ਕਰੀਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।